ਹੈਲੋ, ਮੈਂ Dr 13 Kaur ਲੈ ਕੇ ਆਈ ਹਾਂ ਅਗਲੇ ਸਾਲ ਦੀ ਤਿਆਰੀ। ਹੈਰਾਨ ਨਾ ਹੋਵੋ, ਮੈਂ 2026 ਨੂੰ welcome ਕਹਿ ਰਹੀ ਹਾਂ ਤੇ 2025 ਨੂੰ 4 ਮਹੀਨੇ ਪਹਿਲਾਂ ਅਲਵਿਦਾ ਕਹਿ ਰਹੀ ਹਾਂ। ਦੇਖੋ, ਸਾਲ ਬਦਲਣਾ ਮਹਿਜ਼ ਕੈਲੰਡਰ ਦੀਆਂ ਤਰੀਕਾਂ ਦਾ ਕੱਟਣਾ ਨਹੀਂ ਹੁੰਦਾ। ਬਹੁਤ ਉਤਰਾਅ ਚੜ੍ਹਾਅ ਆਉਂਦੇ ਨੇ, ਉਹਦੇ ਵਿੱਚ ਸਾਡੇ ਵਰਤਮਾਨ ਸਮੇਂ ਦੇ ਕਰਮ ਹਨ, ਪ੍ਰਾਰਬਧ ਨੇ, ਠੀਕ ਹੈ ਜੀ, ਉਸ ਹਿਸਾਬ ਨਾਲ ਸਾਡੇ ਕਾਰਮਿਕ ਅਕਾਊਂਟ ਦੇ ਲੇਖੇ ਜੋਖੇ ਚੱਲਦੇ ਰਹਿੰਦੇ ਆ। ਕਈਆਂ ਲਈ 2025 ਮਾੜਾ, ਕਈਆਂ ਲਈ ਚੰਗਾ, ਕਈਆਂ ਲਈ ਮਿਕਸ ਪ੍ਰਭਾਵ ਵਾਲਾ। ਪਰ ਆਸ ਹੁੰਦੀ ਹੈ ਕਿ ਚਲੋ ਜੋ ਬੀਤ ਚੱਲਾ ਹੈ, ਉਸ ਤੋਂ ਬਾਅਦ ਜਿਹਨੇ ਆਉਣਾ ਹੈ ਉਹ ਕੁਛ ਕੀ ਆਪਣੀ ਝੋਲੀ 'ਚ ਮੇਰੇ ਲਈ ਲੈ ਕੇ ਬੈਠਾ ਹੈ, ਹੈ ਨਾ? ਉਹ ਜਾਦੂ ਦੀ ਪਿਟਾਰੀ, ਕੱਲੀ ਕੱਲੀ ਖੋਲ੍ਹਣੀ ਆਈਟਮ। ਸੋ 2025 ਹੁਣ ਆਪਣੇ ਆਖਰੀ ਪੜਾਅ 'ਚ ਹੈ ਤੇ 2025 ਦੇ ਇਸ ਸਾਲ ਨੇ ਮੇਖ ਰਾਸ਼ੀ ਵਾਲਿਆਂ ਲਈ ਬਹੁਤ ਸਾਰੇ ਉਤਰਾਅ ਚੜ੍ਹਾਅ ਲਿਆਂਦੇ। ਮੈਂ ਕਿਉਂਕਿ 12 ਰਾਸ਼ੀਆਂ ਦੀ ਗੱਲ ਕਰਨੀ ਹੈ, 1 ਬਾਈ 1 ਹਰ ਰੋਜ਼ ਦੀ ਇੱਕ ਰਾਸ਼ੀ ਪਾਵਾਂਗੀ ਔਰ 2025 ਨੂੰ ਬਾਏ ਬਾਏ ਕਹਿ ਕੇ 2026 ਦਾ ਸਵਾਗਤ ਕਰਨ ਲਈ ਜੋ ਗ੍ਰਹਿਾਂ ਦੀ ਸਥਿਤੀ ਹੋਏਗੀ ਸਾਲ 2026 'ਚ, ਉਸ ਮੁਤਾਬਕ ਤੁਹਾਡੇ ਜੀਵਨ ਦੇ ਸਿਹਤ, ਨੌਕਰੀ, ਪਰਿਵਾਰ ਤੇ ਪੈਸੇ ਸੰਬੰਧੀ ਗੱਲ ਕਰਾਂਗੀ। ਠੀਕ ਹੈ ਜੀ। ਕਈਆਂ ਲਈ ਇਹ ਸਾਲ ਉਮੀਦਾਂ ਦੇ ਮੁਤਾਬਕ ਸੀ 2025, ਜਿੱਥੇ ਮਿਹਨਤ ਦਾ ਮਿੱਠਾ ਫਲ ਮਿਲਿਆ ਵੀ ਹੋਣਾ, ਪਰ ਕਈਆਂ ਲਈ ਇਹ ਸਬਰ ਤੇ ਸੰਘਰਸ਼ ਦੀ ਕਸੌਟੀ ਰਿਹਾ ਹੋਏਗਾ, ਕਿਉਂਕਿ ਹੁਣ 2026 ਦੇ ਦਰਵਾਜ਼ੇ ਖੁੱਲ੍ਹਣ ਵਾਲੇ ਆ ਤੇ ਪਰਦੇ ਦੇ ਉਸ ਪਾਰ ਪਤਾ ਨਹੀਂ ਕੀ ਕੀ ਹੈ। ਸੋ ਇਸ ਨਵੇਂ ਸਾਲ ਦੇ ਗ੍ਰਹਿ ਗੋਚਰ ਤੁਹਾਡੇ ਜੀਵਨ ਦੇ ਚਾਰ ਵੱਡੇ ਖੇਤਰਾਂ ਤੇ ਮਹੱਤਵਪੂਰਨ ਅਸਰ ਪਾਉਣਗੇ। ਮੇਖ ਰਾਸ਼ੀ ਵਾਲਿਓ, ਨੰਬਰ 1 ਤੇ ਤੁਸੀਂ ਆਉਂਦੇ ਹੋ, ਇਸ ਕਰਕੇ ਮੈਂ ਤੁਹਾਨੂੰ ਦੱਸਾਂਗੀ, ਆਪਾਂ ਇੱਕ ਇੱਕ ਕਰਕੇ ਜਾਣਦੇ ਹਾਂ ਕਿ 2026 'ਚ ਤੁਹਾਡੇ ਲਈ ਕੀ ਸੰਕੇਤ ਹਨ, ਕੀ ਇਸ਼ਾਰੇ ਹਨ ਸਮੇਂ ਦੇ, ਤੇ ਕਿਵੇਂ ਛੋਟੇ ਛੋਟੇ ਉਪਾਅ ਕਰਕੇ ਤੁਸੀਂ ਇਸ ਸਾਲ ਨੂੰ ਵੀ ਆਪਣੇ ਪੱਖ ਵਿੱਚ ਕਰ ਸਕਦੇ ਹੋ। ਮੈਂ ਮੇਖ ਰਾਸ਼ੀ ਦੇ ਲਈ ਸਾਲ 26 ਵਾਸਤੇ ਚਾਰ ਖੇਤਰਾਂ ਨੂੰ ਕਵਰ ਕਰਾਂਗੀ। ਗ੍ਰਹਿ ਪ੍ਰਭਾਵ ਵਿਸ਼ਲੇਸ਼ਣ ਕਰਨ ਤੋਂ ਬਾਅਦ ਮੈਂ ਇਹੀ ਸੋਚਿਆ ਕਿ ਚਾਰ ਚੀਜ਼ਾਂ ਪ੍ਰਮੁੱਖ ਹੁੰਦੀਆਂ, ਬੰਦੇ ਦੀ ਸਿਹਤ ਕਿੱਦਾਂ ਦੀ ਹੈ, ਬੰਦੇ ਲਈ ਰੁਜ਼ਗਾਰ ਦੀ ਕੋਈ ਸੋਰਸ ਆਫ ਇਨਕਮ ਹੈ ਕਿ ਨਹੀਂ, ਜਾਂ ਬੰਦੇ ਦਾ ਪਰਿਵਾਰ ਠੀਕ ਠਾਕ ਤੰਦਰੁਸਤ ਹੈ ਕਿ ਨਹੀਂ, ਤਾਂ ਜਾਂ ਪੈਸਾ ਕਿੰਨਾ ਕੁ ਹੈ ਉਸ ਕੋਲ, ਹੈ ਨਾ? ਅਮੀਰੀ ਦੀ ਗੱਲ ਨਹੀਂ ਮੈਂ ਕਰ ਰਹੀ, ਗੁਜ਼ਾਰੇ ਜੋਗਾ। ਸੋ ਮੈਂ ਰਿਜ਼ਲਟ ਕੱਢਣ ਲੱਗੀ ਹਾਂ। ਮੇਖ ਰਾਸ਼ੀ ਵਾਲਿਓ, ਹੋ ਜਾਓ ਤਿਆਰ, ਸਸਪੈਂਸਿਵ ਆ ਸਾਰਾ ਕੁਝ, ਵੀਡੀਓ ਦੇ ਅੰਤ ਤੱਕ ਮੇਰੇ ਨਾਲ ਜੁੜੇ ਰਹਿਣਾ। ਸੋ 2026 ਤੁਹਾਡੇ ਲਈ ਕੀ ਲੈ ਕੇ ਆ ਰਿਹਾ, ਮੈਂ ਪਹਿਲੇ ਖੇਤਰ ਦੀ ਗੱਲ ਕਰਾਂਗੀ, ਮੈਂ ਹੈਲਥ ਦੀ ਗੱਲ ਕਰਨ ਲੱਗੀ ਹਾਂ, ਸਿਹਤ ਦੀ ਗੱਲ ਕਰਨ ਲੱਗੀ ਹਾਂ। ਜੇ ਮੈਂ 2026 ਦੇ ਸਿਹਤ ਨਾਲ ਸੰਬੰਧਿਤ ਗ੍ਰਹਿਾਂ ਦੀ ਗਣਨਾ ਕਰਾਂ ਤਾਂ 26 ਦੇ ਸ਼ੁਰੂ 'ਚ ਕਾਇਰਨ, ਜਿਹੜਾ ਸੁਭਾਅ ਵਜੋਂ ਕੇਤੂ ਵਰਗਾ ਅਸਰ ਰੱਖਦਾ ਹੈ, ਤੇ ਨੈਪਚੂਨ ਜਿਹਨੂੰ ਵਰੁਣ ਕਹਿੰਦੇ ਆ। ਵਰੁਣ ਜਿਹੜਾ ਉਹ ਬੇਸ਼ੱਕ ਪਰੰਪਰਾਗਤ ਗ੍ਰਹਿਾਂ 'ਚ ਉਹਦਾ ਓਨਾ ਮਹੱਤਵ ਨਹੀਂ ਹੈ, ਪਰ ਆਧੁਨਿਕ ਕੈਲਕੂਲੇਸ਼ਨਾਂ ਵਿੱਚ ਇਸ ਦਾ ਮਹੱਤਵ ਹੈਗਾ। ਠੀਕ ਹੈ, ਇਹ Aries ਵਿੱਚ ਹੋਏਗਾ। ਸੋ ਸਿਹਤ ਦੇ ਮਾਮਲਿਆਂ ਵਿੱਚ ਕੁਝ ਪੁਰਾਣੇ ਮੁੱਦਿਆਂ ਦੀ ਵਾਪਸੀ ਦਾ ਸੰਕੇਤ ਹੈ। ਬੁਰਾ ਨਹੀਂ ਮੰਨਣਾ, ਡਰਨਾ ਵੀ ਨਹੀਂ ਹੈ, ਫਿਕਰ ਵੀ ਨਹੀਂ ਕਰਨਾ। ਜੇ ਤੁਹਾਨੂੰ ਪਹਿਲਾਂ ਤੋਂ ਕੋਈ ਲੰਬੇ ਸਮੇਂ ਦੀ ਬਿਮਾਰੀ ਹੈ ਮੇਖ ਰਾਸ਼ੀ ਵਾਲਿਓ, ਤਾਂ ਇਸ ਸਾਲ ਉਸ ਤੇ ਖਾਸ ਧਿਆਨ ਦੇਣ ਦੀ ਲੋੜ ਹੋਵੇਗੀ।
ਮਨ, ਮਾਨਸਿਕ ਤਣਾਅ ਇਸ ਸਾਲ ਵਧੇਗਾ, ਇਸ ਲਈ ਧਿਆਨ ਲਾਉਣਾ ਹੈ, ਮੈਡੀਟੇਟ ਕਰਨਾ, ਪ੍ਰਾਣਾਯਾਮ ਕਰਨਾ ਤੇ ਪੋਜ਼ਿਟਿਵ ਸੋਚ ਦਾ ਅਭਿਆਸ, ਪ੍ਰੈਕਟਿਸ ਬਹੁਤ ਜ਼ਰੂਰੀ ਹੈ। ਮੰਗਲ ਅਪ੍ਰੈਲ 'ਚ ਏਰੀਜ਼ ਦਾਖਲ ਹੋਏਗਾ 26 'ਚ ਤੇ ਤੁਹਾਨੂੰ ਸਰੀਰਕ ਊਰਜਾ ਦੇਵੇਗਾ, ਪਰ ਨਾਲ ਹੀ ਖਿਆਲ ਰੱਖਣਾ ਡਰਾਈਵਿੰਗ ਵੇਲੇ ਹਾਦਸੇ, ਚੋਟ ਚਪੇਟ ਜਾਂ ਬਿਨਾਂ ਲੋੜ ਦੇ ਖਤਰਨਾਕ ਕੰਮ ਤੋਂ ਉਸ ਤੋਂ ਬਚਣ ਦੀ ਮੈਂ ਚੇਤਾਵਨੀ ਦੇ ਰਹੀ ਹਾਂ। ਮੈਂ ਰਾਸ਼ੀ ਦੇ ਨਾਲ ਨਾਲ ਚਾਰ ਖੇਤਰ ਜੇ ਕਵਰ ਕਰ ਰਹੀ ਹਾਂ, ਸਿਹਤ, ਨੌਕਰੀ, ਪਰਿਵਾਰ, ਪੈਸਾ, ਤਾਂ ਨਾਲ ਹੀ ਮੈਂ ਉਸ ਨਾਲ ਸੰਬੰਧਿਤ ਇੱਕ ਇੱਕ ਉਪਾਅ ਵੀ ਦੇਣਾ ਹੈ ਜਿਹੜਾ ਤੁਸੀਂ ਕਰੋਗੇ ਹੀ ਕਰੋਗੇ। ਉਪਾਅ ਹੋਏਗਾ, ਹਰ ਮੰਗਲਵਾਰ ਤੁਸੀਂ ਹਨੂੰਮਾਨ ਚਾਲੀਸਾ ਦਾ ਪਾਠ ਕਰਨਾ ਹੈ ਤੇ ਮਸਰਾਂ ਦੀ ਦਾਲ, ਜਿਹਨੂੰ ਲਾਲ ਦਾਲ ਕਹਿ ਲਈਦਾ, ਉਸ ਦਾ ਦਾਨ ਕਰਨਾ। ਇਹ ਨਾ ਸਿਰਫ ਤੁਹਾਡੀ ਸਿਹਤ ਦੇ ਰਾਹ ਵਿੱਚ ਆ ਰਹੀਆਂ ਰੁਕਾਵਟਾਂ ਘਟਾਏਗਾ, ਸਗੋਂ ਮੰਗਲ ਗ੍ਰਹਿ ਨੂੰ ਵੀ ਮਜ਼ਬੂਤ ਕਰੇਗਾ। ਦੂਸਰਾ ਖੇਤਰ ਮੈਂ ਚੁਣਿਆ ਹੈ ਤੁਹਾਡਾ ਨੌਕਰੀ, ਤੁਹਾਡੀ ਕੈਰੀਅਰ, ਜੌਬ ਜਾਂ ਕੈਰੀਅਰ, ਠੀਕ ਹੈ, ਰੁਜ਼ਗਾਰ, ਠੀਕ ਹੈ ਜੀ। ਜੂਨ 26 ਚ ਜੁਪੀਟਰ ਦਾ ਥਰਡ ਤੇ ਫੋਰਥ ਹਾਊਸ 'ਚ ਸ਼ਿਫਟ ਹੋ ਜਾਣਾ ਤੁਹਾਡੇ ਲਈ ਸਿੱਖਣ ਅਤੇ ਨਵੀਆਂ ਸਕਿੱਲਸ ਵਿਕਸਿਤ ਕਰਨ ਦਾ ਸੁਨੇਹਾ ਲਿਆਏਗਾ। ਇਹ ਸਮਾਂ ਉਹਨਾਂ ਲਈ ਤਾਂ ਵਧੀਆ ਹੋਏਗਾ ਜਿਹੜੇ ਆਪਣੀ ਨੌਕਰੀ ਬਦਲਣਾ ਚਾਹੁੰਦੇ ਆ। ਕਈ ਵਾਰੀ ਹੁੰਦਾ ਪਹਿਲੀ ਬੌਸ ਨਾਲ ਨਹੀਂ ਬਣਦੀ ਜਾਂ ਪਹਿਲੀ ਨੌਕਰੀ 'ਚ ਮਨ ਨਹੀਂ ਲੱਗ ਰਿਹਾ, ਸੋ ਨੌਕਰੀ ਬਦਲ ਸਕਦੇ ਹੋ ਜਾਂ ਕੈਰੀਅਰ ਦੇ ਵਿੱਚ ਉੱਚੇ ਪੱਧਰ ਤੇ ਜਾਣਾ, ਇਸ ਕਰਕੇ ਪਹਿਲੀ ਨੌਕਰੀ ਛੱਡਣੀ ਹੈ, ਠੀਕ ਹੈ ਜੀ। ਸੋ ਉਸ ਦੀ ਯੋਜਨਾ ਜੇ ਬਣਾ ਰਹੇ ਹੋ ਤਾਂ ਠੀਕ ਹੈ। ਸਾਲ ਦੇ ਅੰਤ 'ਚ ਜੁਪੀਟਰ ਫਿਫਥ ਹਾਊਸ 'ਚ ਆਏਗਾ ਤਾਂ ਕ੍ਰੀਏਟਿਵ ਪ੍ਰੋਜੈਕਟਸ ਤੁਹਾਨੂੰ ਮਿਲਣਗੇ। ਸਟੱਡੀਜ਼, ਪੜ੍ਹਾਈ ਲਈ ਬਹੁਤ ਵਧੀਆ, ਮੈਨੇਜਮੈਂਟ ਲਈ ਬਹੁਤ ਹੀ ਚੰਗਾ ਰਹੇਗਾ। ਸੋ ਨੌਕਰੀ ਲਈ ਤਾਂ ਇੰਨੀ ਚਿੰਤਾ ਦੀ ਲੋੜ ਨਹੀਂ ਹੈ, ਪਰ ਯਾਦ ਰੱਖੋਗੇ ਤੁਸੀਂ ਫਰਵਰੀ ਵਿੱਚ ਸ਼ਨੀ ਦਾ ਏਰੀਜ਼ 'ਚ ਦਾਖਲ ਹੋਣਾ ਤੇ ਕੁਝ ਕੰਮਾਂ 'ਚ ਰੁਕਾਵਟ ਤੇ ਦੇਰੀ ਆ ਜਾਏਗੀ। ਘਬਰਾਉਣ ਦੀ ਲੋੜ ਨਹੀਂ, ਸਾਰਿਆਂ ਤੇ ਹੀ ਅਸਰ ਹੋਣਾ ਆ। ਇਸ ਲਈ 2026 'ਚ ਧੀਰਜ ਤੇ ਲਗਾਤਾਰ ਮਿਹਨਤ ਤੁਹਾਡਾ ਸਭ ਤੋਂ ਵੱਡਾ ਹਥਿਆਰ ਹੋਵੇਗਾ। ਨੌਕਰੀ ਕੈਰੀਅਰ ਲਈ ਤੁਸੀਂ ਇੱਕ ਉਪਾਅ ਕਰਦੇ ਰਹਿਣਾ ਆ, ਹਰ ਵੀਰਵਾਰ ਪੀਲੇ ਕੱਪੜੇ ਪਾਉਣੇ ਆ, ਇਹ ਰੂਟੀਨ ਬਣਾ ਲੈਣੀ ਆ 12 ਮਹੀਨੇ 2026 ਦੇ, ਤੇ ਗਰੀਬਾਂ ਨੂੰ, ਲੋੜਵੰਦਾਂ ਨੂੰ ਛੋਲਿਆਂ ਦੀ ਦਾਲ ਦਾ ਦਾਨ ਕਰਨਾ। ਇਹ ਜੁਪੀਟਰ ਨੂੰ ਮਜ਼ਬੂਤ ਕਰਕੇ ਕੈਰੀਅਰ ਵਿੱਚ ਪ੍ਰਗਤੀ ਦੇ ਰਾਹ ਖੋਲ੍ਹੇਗਾ। ਤੀਸਰਾ ਖੇਤਰ ਮੈਂ ਕਵਰ ਅਪ ਕਰਨ ਲੱਗੀ ਹਾਂ, ਪਰਿਵਾਰ, ਘਰ-ਬਾਰ, ਫੈਮਿਲੀ, ਹੋਮ ਤੁਹਾਡਾ। ਸੈਟਰਨ ਦਾ ਏਰੀਜ਼ ਵਿੱਚ ਪ੍ਰਵੇਸ਼ 26 'ਚ ਜਦੋਂ ਹੋਏਗਾ ਤਾਂ ਤੁਹਾਡੀਆਂ ਘਰੇਲੂ ਜ਼ਿੰਮੇਵਾਰੀਆਂ ਵਧਣਗੀਆਂ। ਤੁਹਾਨੂੰ ਘਰ ਦੇ ਮੈਂਬਰਾਂ ਦੀਆਂ ਲੋੜਾਂ ਤੇ ਉਹਨਾਂ ਦੀ ਭਲਾਈ ਲਈ ਬਹੁਤ ਸਮਾਂ ਦੇਣਾ ਪੈਣਾ ਹੈ। ਇਗਨੋਰ ਨਹੀਂ ਕਰ ਸਕਦੇ ਆਪਣੇ ਪਰਿਵਾਰ ਨੂੰ। ਮਾਰਚ ਵਿੱਚ ਮਰਕਰੀ ਤੇ ਵੀਨਸ, ਬੁੱਧ ਅਤੇ ਸ਼ੁੱਕਰ ਦੇ ਏਰੀਜ਼ 'ਚ ਆਉਣ ਨਾਲ ਪਰਿਵਾਰਕ ਰਿਸ਼ਤਿਆਂ 'ਚ ਸੁਧਾਰ ਹੋ ਜਾਣਾ ਹੈ। ਸੰਚਾਰ, ਗੱਲਬਾਤ ਵਿੱਚ ਮਿਠਾਸ ਆ ਜਾਏਗੀ ਤੇ ਘਰ ਦੇ ਮਾਹੌਲ ਵਿੱਚ ਸੁੱਖ ਸ਼ਾਂਤੀ ਦੇ ਸੰਕੇਤ ਦਿਖਾਈ ਦੇ ਰਹੇ ਆ। ਜੇ ਪਿਛਲੇ ਸਾਲਾਂ 'ਚ ਘਰ ਦੇ ਵਿੱਚ ਕੋਈ ਮਨਮੁਟਾਅ, ਕੋਈ ਤਣਾਅ ਜਾਂ ਪਰਿਵਾਰਕ ਮੈਂਬਰਾਂ ਦੇ ਵਿੱਚ ਜੋ ਵਿਚਾਰਧਾਰਕ ਵਿਰੋਧਤਾਵਾਂ ਕਰਕੇ, ਮਿਸਮੈਚ ਕਰਕੇ ਦੂਰੀ ਆਈ ਹੋਏਗੀ, ਤਾਂ ਇਹ ਸਮਾਂ ਉਹਨੂੰ ਦੂਰ ਕਰਨ ਲਈ ਵਧੀਆ ਹੈ, ਠੀਕ ਰਹੇਗਾ ਸਾਰਾ ਪਰਿਵਾਰਕ ਮਾਹੌਲ। ਤੁਸੀਂ ਇੱਕ ਉਪਾਅ ਕਰਦੇ ਰਹਿਣਾ ਘਰ ਦੇ ਵਿੱਚ ਹਰ ਸ਼ੁੱਕਰਵਾਰ, ਬੜਾ ਸੌਖਾ ਉਪਾਅ ਆ ਮੇਰਾ। ਗੁਲਾਬ ਖਿੜਦੇ ਹੀ ਆ, ਬਹੁਤ ਲਾਏ ਹੁੰਦੇ ਆ ਲੋਕਾਂ ਨੇ ਆਪਣੇ ਲੌਨਸ ਵਿੱਚ ਜਾਂ ਗਲੀ 'ਚ ਜਾਂ ਗਮਲਿਆਂ 'ਚ, ਜਾਂ ਫਿਰ ਸਫੇਦ ਫੁੱਲ। ਸਫੇਦ ਫੁੱਲ ਤਾਂ ਬਹੁਤ ਹੀ ਜ਼ਿਆਦਾ ਮਿਲ ਜਾਣਗੇ, ਈਜ਼ੀਲੀ ਅਵੇਲੇਬਲ।
ਉਹ ਤੋੜ ਲੈਣੇ ਆ ਤੇ ਗੰਗਾ ਜਲ ਉੱਪਰ ਪਵਿੱਤਰ ਛਿੜਕ ਲੈਣਾ, ਘਰ ਦੇ ਵਿੱਚ ਰੱਖਣੇ ਆ। ਇਸ ਨਾਲ ਵਾਤਾਵਰਨ ਪੋਜ਼ੀਟਿਵ ਰਹੇਗਾ ਤੇ ਵੀਨਸ ਗ੍ਰਹਿ ਦੀ ਕਿਰਪਾ ਮਿਲੇਗੀ। ਵੀਨਸ ਹੈ ਸ਼ੁੱਕਰ। ਮੈਂ ਗੱਲ ਜੇ ਕਰਾਂ ਪੈਸਾ ਬਿਜ਼ਨਸ ਦੀ, ਤਾਂ ਮਾਰਸ ਦਾ ਅਪ੍ਰੈਲ 'ਚ ਏਰੀਜ਼ 'ਚ ਆਉਣ ਨਾਲ ਵਪਾਰੀਆਂ ਲਈ ਨਵੀਂ ਤੇ ਹਿੰਮਤ ਭਰੇ ਫੈਸਲੇ ਲੈਣ ਦੀ ਸਮਰੱਥਾ ਆ ਜਾਏਗੀ। ਜੇ ਤੁਸੀਂ ਕੋਈ ਨਵਾਂ ਬਿਜ਼ਨਸ ਸ਼ੁਰੂ ਕਰੋਗੇ ਜਾਂ ਯੋਜਨਾ ਬਣਾ ਰਹੇ ਸੀ 2025 'ਚ ਤਾਂ ਸਿਰੇ ਨਹੀਂ ਸੀ ਚੜ੍ਹੀ, ਤਾਂ ਇਹ ਸਮਾਂ ਉਤਸ਼ਾਹ ਭਰਿਆ ਹੋਏਗਾ। ਤੁਸੀਂ ਉਸ ਯੋਜਨਾ ਨੂੰ ਬਣਾ ਸਕਦੇ ਹੋ, ਨਵਾਂ ਬਿਜ਼ਨਸ ਸ਼ੁਰੂ ਕਰਨ ਦੀ ਜੋ ਮਨ ਬਣਾਇਆ ਸੀ ਕਰ ਸਕਦੇ ਹੋ ਬੇਫਿਕਰ ਹੋ ਕੇ। ਪਰ ਨਾ ਥੋੜ੍ਹਾ ਜਿਹਾ ਖਿਆਲ ਰੱਖੋਗੇ, ਜੁਲਾਈ ਤੋਂ ਦਸੰਬਰ ਤੱਕ ਸ਼ਨੀ ਰੈਟਰੋਗ੍ਰੇਟ ਹੋਣ ਜਾਏਗਾ 2026 'ਚ, ਤਾਂ ਤੁਸੀਂ ਵੱਡੀ ਇਨਵੈਸਟਮੈਂਟ ਨਹੀਂ ਕਰ ਲੈਣੀ ਜਾਂ ਲੌਂਗ ਟਰਮ ਇਨਵੈਸਟਮੈਂਟ ਹੈ ਨਾ, ਆਪਾਂ ਲੰਬੀ ਮਿਆਦ ਦੇ ਪ੍ਰੋਜੈਕਟਸ, ਸਾਵਧਾਨੀ ਦੀ ਲੋੜ ਹੈ। ਮੈਂ ਸਲਾਹ ਦੇ ਰਹੀ ਹਾਂ ਤੁਹਾਨੂੰ, ਸੁਚੇਤ ਰਹਿਣਾ, ਫਜ਼ੂਲ ਖਰਚ ਤੋਂ ਤੁਸੀਂ ਬਚਣਾ ਹੈ। ਆਪਣੇ ਪੈਸੇ ਬਿਜ਼ਨਸ ਲਈ ਇੱਕ ਉਪਾਅ ਕਰਦੇ ਰਹਿਣਾ ਹੈ। ਸ਼ਨੀਵਾਰ ਨੂੰ ਕਾਲੇ ਤਿਲ ਤੇ ਸਰ੍ਹੋਂ ਦਾ ਤੇਲ ਸ਼ਨੀ ਮੰਦਰ 'ਚ ਅਰਪਿਤ ਕਰ ਦਿਆ ਕਰਿਓ। ਇਹ ਸੈਟਰਨ ਦੀ ਨਕਾਰਾਤਮਕਤਾ ਨੂੰ ਘਟਾਏਗਾ ਤੇ ਤੁਹਾਡੇ ਪੈਸੇ ਦੀ ਸਥਿਰਤਾ ਨੂੰ ਵਧਾਏਗਾ, ਭਾਵ ਲక్ష్ਮੀ ਮਾਤਾ ਟਿਕੀ ਰਹੇਗੀ। ਇੱਕ ਆ ਨਾ ਆਉਂਦੀ ਬਾਅਦ ਚ ਖਰਚੇ ਪਹਿਲਾਂ, ਉੱਦਾਂ ਨਹੀਂ ਹੋਏਗਾ। 2026 ਮੇਖ ਰਾਸ਼ੀ ਵਾਲਿਓ, ਤੁਹਾਡੇ ਲਈ ਉਤਰਾਅ ਚੜ੍ਹਾਅ ਭਰਿਆ ਸਾਲ ਹੋਏਗਾ। ਇੱਦਾਂ ਹੀ ਹੁੰਦਾ, ਕੋਈ ਗੱਲ ਨਹੀਂ, ਸਿੱਧੀ ਲਕੀਰ ਨਹੀਂ ਹੁੰਦੀ ਕਦੀ ਵੀ, ਹੈ ਨਾ। ਸਿਹਤ ਸਾਵਧਾਨੀ ਵਰਤਣੀ ਹੈ ਤੁਸੀਂ, ਕੈਰੀਅਰ 'ਚ ਧੀਰਜ ਰੱਖਣਾ ਹੈ, ਹੌਸਲਾ ਰੱਖਣਾ ਹੈ, ਪਰਿਵਾਰ ਦੇ ਵਿੱਚ ਪਿਆਰ ਤੇ ਪੈਸੇ ਦੇ ਮਾਮਲਿਆਂ 'ਚ ਸੋਚ ਵਿਚਾਰ ਕੇ ਕਦਮ ਚੁੱਕਣ ਨਾਲ ਤੁਸੀਂ ਇਸ ਸਾਲ ਨੂੰ ਵੀ ਕਾਮਯਾਬ ਬਣਾ ਲੈਣਾ ਹੈ। 25 ਨੂੰ ਭੁੱਲ ਜਾਓਗੇ, ਵਧੀਆ ਗੱਲਾਂ ਵੀ ਹੋਣ ਵਾਲੀਆਂ ਨੇ। ਯਾਦ ਰੱਖਿਓ, ਗ੍ਰਹਿ ਸਿਰਫ ਤੁਹਾਨੂੰ ਰਾਹ ਦਿਖਾਉਂਦੇ ਆ, ਸਫਲਤਾ ਤੁਹਾਡੇ ਕਰਮਾਂ ਨਾਲ ਮਿਲਣੀ ਹੈ ਤੇ ਨਿਰੰਤਰ ਮਿਹਨਤ ਤੇ ਉਪਾਅ ਤੇ ਨਿਰਭਰ ਕਰੇਗੀ। ਤੁਹਾਨੂੰ ਪਤਾ ਹੈ, ਮੈਂ ਹਮੇਸ਼ਾ ਦੀ ਤਰ੍ਹਾਂ ਇੱਕ ਸੁਪਰ ਉਪਾਅ ਵੀ ਦੱਸਦੀ ਹਾਂ ਤੇ ਦੱਸਣਾ ਹੀ ਹੈ ਇਸ ਵਾਰੀ ਵੀ। 1 ਬਾਏ 1 ਹਰੇਕ ਰਾਸ਼ੀ ਦੇ ਨਾਲ ਮੈਂ ਇੱਕ ਸੁਪਰ ਉਪਾਅ ਦੱਸਣਾ ਹੈ। ਉਹਦਾ ਫਾਇਦਾ ਪਤਾ ਕੀ ਹੋਣਾ ਹੈ ਮੇਖ ਰਾਸ਼ੀ ਵਾਲਿਓ, ਕਿ ਜਦੋਂ ਉੱਪਰ ਦੱਸੇ ਚਾਰਾਂ ਖੇਤਰਾਂ ਦੇ ਚਾਰ ਉਪਾਅ ਕਰਨ ਦੌਰਾਨ ਜੇ ਕੋਈ ਕਮੀ ਪੇਸ਼ੀ ਰਹਿ ਗਈ ਹੋਈ ਤਾਂ ਇਹ ਸੁਪਰ ਉਪਾਅ ਉਸ ਨੂੰ ਕਵਰ ਅਪ ਕਰ ਲਏਗਾ, ਹੈ ਨਾ, ਕੋਈ ਮਾੜੀ ਮੋਟੀ ਊਚ ਨੀਚ ਰਹਿ ਗਈ ਤਾਂ। ਮੇਖ ਰਾਸ਼ੀ ਵਾਲਿਓ, ਤੁਸੀਂ 2026 ਦੌਰਾਨ ਇਸ ਸੁਪਰ ਉਪਾਅ ਨੂੰ ਕਰਦੇ ਰਹੋਗੇ। ਹਰ ਸ਼ੁੱਕਰਵਾਰ ਸਵੇਰੇ ਤੁਸੀਂ ਪਿੱਪਲ ਦੇ ਰੁੱਖ ਨੂੰ ਗੰਗਾ ਜਲ ਚੜ੍ਹਾਉਣਾ ਹੈ 2026 'ਚ, ਪੱਕਾ ਪੱਕਾ। ਸੁਪਰ ਉਪਾਅ ਦਾ ਮਤਲਬ ਕੰਟੀਨਿਊਟੀ 'ਚ 12 ਮਹੀਨੇ। ਸੋ ਹਰ ਸ਼ੁੱਕਰਵਾਰ ਪਿੱਪਲ ਦੇ ਰੁੱਖ ਨੂੰ ਗੰਗਾ ਜਲ ਚੜ੍ਹਾਉਣਾ ਤੇ 7 ਵਾਰ ਓਮ ਸ਼ਨੀ ਦੇਵਾਏ ਨਮः, ਓਮ ਸ਼ਨੀ ਦੇਵਾਏ ਨਮः ਦਾ ਜਾਪ ਕਰਨਾ। ਇਸ ਨਾਲ ਫਾਇਦਾ ਹੋਏਗਾ, ਤਣਾਅ ਘਟਣਾ, ਰੁਕਾਵਟਾਂ ਦੂਰ ਹੋਣੀਆਂ ਤੇ ਪੈਸੇ ਦਾ ਪ੍ਰਭਾਵ ਸੁਧਰੇਗਾ। ਜੇ ਤੁਹਾਨੂੰ ਇਹ ਵੀਡੀਓ, ਮੇਰੇ ਵੱਲੋਂ ਸਾਂਝੇ ਕੀਤੇ ਵਿਚਾਰ ਸਾਰਥਕ ਲੱਗੇ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦੇਣਾ, ਚੈਨਲ Dr 13 Kaur ਨੂੰ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ। ਇੰਜ ਕਰਨ ਦਾ ਇੱਕ ਫਾਇਦਾ ਹੋਏਗਾ ਕਿ ਮੇਰਾ ਚੈਨਲ ਲੱਭਣ 'ਚ ਤੁਹਾਨੂੰ YouTube ਰੂਪੀ ਅਥਾਹ ਸਾਗਰ 'ਚ ਗੋਤੇ ਨਹੀਂ ਖਾਣੇ ਪੈਣਗੇ। ਮੇਰੀ ਹਰੇਕ ਅਪਲੋਡ, ਜਿੰਨੀਆਂ ਵੀ ਵੀਡੀਓ ਮੈਂ ਅਪਲੋਡ ਨਵੀਆਂ ਕਰੂੰਗੀ, ਤੁਹਾਨੂੰ ਨੋਟੀਫਿਕੇਸ਼ਨ ਆ ਜਾਏਗਾ।
ਜਦੋਂ ਕਦੀ ਸੰਸਾਰਕ ਕੰਮਾਂ ਕਾਰਾਂ ਰੁਝੇਵਿਆਂ ਤੋਂ ਵੇਹਲ ਮਿਲੇ ਤਾਂ ਤੁਸੀਂ ਇਹ ਵੀਡੀਓ ਆਸਾਨੀ ਨਾਲ ਦੇਖ ਲੈਣਾ। ਮੇਖ ਰਾਸ਼ੀ ਵਾਲਿਓ, ਇਹ ਸੀ ਤੁਹਾਡਾ 2026 ਦਾ ਸਮਾਂ। ਸਿਹਤ, ਨੌਕਰੀ, ਪਰਿਵਾਰ, ਪੈਸਾ, ਚਿੰਤਾ ਨਹੀਂ ਕਰਨੀ, ਪਰਮਾਤਮਾ ਤੇ ਓਟ ਆਸਰਾ ਰੱਖਣਾ ਹੈ। ਪ੍ਰਾਰਬਧ ਜੋ ਆਪਣੇ ਕਰਿਆ ਹੋ ਪੂਰਬਲੇ ਕਰਮ ਪਲੱਸ ਵਰਤਮਾਨ 'ਚ ਚੰਗੇ ਕਰਦੇ ਰਹੋ, ਇਸ ਲਈ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ। ਸੋ ਵੀਡੀਓ ਦੇਖਿਓ, ਪਸੰਦ ਕਰਿਓ। ਲੈ ਕੇ ਆਵਾਂਗੇ ਨਵੇਂ ਵਿਸ਼ੇ ਨੂੰ ਕਿਸੇ ਨਵੀਂ ਵੀਡੀਓ 'ਚ। ਟਿਲ then ਹੋਏਗਾ ਬਾਏ ਬਾਏ, ਪਰ ਕੱਲ੍ਹ ਹੋਏਗੀ ਬ੍ਰਿਖ ਰਾਸ਼ੀ ਦੀ ਵਾਰੀ। ਸੋ ਬ੍ਰਿਖ ਰਾਸ਼ੀ ਵਾਲਿਓ, ਕਰ ਲਓ ਕਮਰ ਕੱਸਾ ਤੇ ਹੋ ਜਾਓ ਤਿਆਰ। Bye bye.